ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਲਗਾਤਾਰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਪਿੰਡ ਠੱਠੀ ਤੋਂ। ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਪਏ ਹੋ। ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਹੜ੍ਹਾਂ ਦੇ ਨਾਲ ਲੋਕਾਂ ਦੇ ਜਿਹੜੇ ਹਾਲਾਤ ਨੇ ਉਹ ਬਦ ਤੋਂ ਬੱਤਰ ਹੋਏ ਪਏ ਨੇ। ਸਾਰੀ ਉਮਰ ਦੀ ਕਮਾਈ ਇੱਕੋ ਵਾਰੀ ਜਿਹੜਾ ਆ ਰੱਬ ਰੋੜ ਕੇ ਲੈ ਗਿਆ। ਜਿਨ੍ਹਾਂ ਦੇ ਡਿੱਗ ਪਏ ਉਹਨਾਂ ਦੇ ਹਾਲਾਤ ਮਾੜੇ ਤੇ ਜਿਨ੍ਹਾਂ ਦੇ ਬਚੇ ਉਹ ਵੀ ਡਿੱਗਣ ਦੇ ਸਿਰ ਤੇ ਬੈਠੇ ਹੋਏ ਨੇ। ਅੰਦਰਾਂ ਦੇ ਵਿੱਚ ਪਿਆ ਸਮਾਨ ਸ਼ਾਇਦ 2% ਬਚਿਆ, 98% ਉਹ ਵੀ ਗਰਕ ਹੋ ਗਿਆ। ਜਿੱਥੇ ਜ਼ਿਆਦਾ ਪਾਣੀ ਚੜਿਆ ਉੱਥੇ ਤੇ ਬਹੁਤ ਮੰਦੇ ਹਾਲਾਤ, ਜਿੱਥੇ ਥੋੜਾ ਚੜਿਆ ਉੱਥੇ ਵੀ ਮੰਦੇ ਹਾਲਾਤ ਹੋਏ ਪਏ ਨੇ। ਇਸ ਟਾਈਮ ਠੱਠੀ ਪਿੰਡ ਤੋਂ ਨਿਕਲ ਕੇ ਠੱਠੀ ਪਿੰਡ ਦੇ ਨਾਲ ਹੀ ਜਿਹੜੀ ਠੱਠੀ ਦੀ ਕਲੋਨੀ ਜਿਹੜੀ ਲੱਗਦੀ ਹੈ, ਕਲੋਨੀ ਦੇ ਵਿੱਚ ਪਹੁੰਚਿਆ। ਕਲੋਨੀ ਦੇ ਵੀ ਜਿਹੜੇ ਨੇ ਹਾਲਾਤ ਪਾਣੀ, ਕਿਉਂਕਿ ਇੱਥੋਂ ਨਾਲ ਹੀ ਜਿਹੜਾ ਆ ਉਹ ਦਰਿਆ ਦੇ ਜਿਹੜਾ ਧੁੱਸੀ ਬੰਨ ਜਿਹੜੇ ਨੇ ਉਹ ਸ਼ੁਰੂ ਹੋ ਜਾਂਦੇ ਨੇ, ਦਰਿਆ ਰਾਵੀ ਜਿਹੜਾ ਸ਼ੁਰੂ ਹੋ ਜਾਂਦਾ ਆ। ਰਾਵੀ ਦਰਿਆ ਤੋਂ ਪਾਣੀ ਜਦੋਂ ਨਿਕਲਿਆ ਤਾਂ ਪਹਿਲਾਂ ਇਹਨਾਂ ਲੋਕਾਂ ਨੂੰ ਹੀ ਚਪੇਟ ਦੇ ਵਿੱਚ ਲੈਂਦਾ ਹੋਇਆ ਪਹੁੰਚਿਆ। ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਤੁਹਾਨੂੰ ਦਿਖਾ ਰਹੇ ਆ। ਪਹੁੰਚੇ ਆ ਕਲੋਨੀ ਦੇ ਵਿੱਚ, ਇੱਕ ਘਰ ਦੇ ਵਿੱਚ ਵੀ ਛੱਤਾਂ ਦੇ ਉੱਤੇ ਪਈਆਂ ਤਰਪਾਲਾਂ ਆਪਣੇ ਘਰ ਦਾ ਹਾਲ ਆਪ ਹੀ ਬਿਆਨ ਕਰਦੀਆਂ ਪਈਆਂ ਨੇ। ਹਾਲਾਤ ਜਿਹੜੇ ਆ ਉਹ ਤੁਸੀਂ ਦੇਖਦੇ ਪਏ ਵੀ ਹਾਲੇ ਕਿ ਘਰ ਵੀ ਜਿਹੜਾ ਆ ਸ਼ਾਇਦ ਨਵਾਂ ਨਵਾਂ ਬਣਾਇਆ, ਪਰ ਨਵੇਂ ਘਰ ਦਾ ਚਾਅ ਵੀ ਸ਼ਾਇਦ ਅਜੇ ਪੂਰਾ ਨਹੀਂ ਹੋਇਆ ਤੇ ਕਾਫੀ ਜ਼ਿਆਦਾ ਜਿਹੜੇ ਨੇ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਮੰਦੇ ਨੇ। ਬਾਲੇ ਤੁਸੀਂ ਦੇਖਦੇ ਪਏ ਵੀ ਬਾਲਿਆਂ ਵਾਲੀ ਛੱਤ ਆ, ਇਹ ਵੀ ਜਿਹੜੇ ਨੇ ਉਹ ਖਰਾਬ ਹੋਏ ਪਏ ਨੇ। ਤੁਸੀਂ ਦੇਖਦੇ ਪਏ ਹੋ ਵੀ ਹਾਲਾਤ ਬਾਲਿਆਂ ਵਾਲੇ, ਉੱਤੇ ਤਰਪਾਲ ਦਿੱਤੀ ਹੋਈ ਹੈ, ਚੋਂਦੇ। ਤਰਪਾਲਾਂ ਇੱਕ ਨਹੀਂ ਦੋ ਦੋ ਯੂਜ਼ ਕਰਨੀਆਂ ਪੈ ਰਹੀਆਂ ਆ। ਉੱਤੇ ਵੀ ਤਰਪਾਲ ਦਿੱਤੀ ਹੋਈ ਹੈ ਤੇ ਬੈੱਡ ਨੂੰ ਚੋਵੇ ਤੋਂ ਬਚਾਉਣ ਦੇ ਲਈ ਬੈੱਡ ਦੇ ਉੱਤੇ ਵੀ ਜਿਹੜੀ ਉਹ ਤਰਪਾਲ ਤੁਸੀਂ ਦੇਖਦੇ ਪਏ ਹੋ ਵੀ ਪਾਈ ਹੋਈ ਹੈ। ਥੱਲੇ ਜਿਹੜੇ ਨੇ ਉਹ ਬਿਸਤਰੇ ਵੀ ਜਿਹੜੇ ਨੇ ਉਹ ਪੂਰੀ ਤਰ੍ਹਾਂ ਤੁਸੀਂ ਦੇਖਦੇ ਪਏ ਹੋ ਵੀ ਬਰਬਾਦ ਹੋਏ ਪਏ ਨੇ। ਹਾਲਾਤ ਜੇ ਆਪਾਂ ਕਹਿ ਲਈਏ ਕਿ ਚੰਗੇ ਭਲੇ ਘਰਾਂ ਨੂੰ ਲੋਕਾਂ ਨੇ ਝੁੱਗੀਆਂ ਵਾਂਗ ਬਣਾ ਦਿੱਤਾ, ਚੰਗੇ ਭਲੇ ਘਰਾਂ ਨੂੰ ਜਿਹੜਾ ਆ ਝੁੱਗੀਆਂ 'ਚ ਤਬਦੀਲ ਕਰ ਦਿੱਤਾ ਰੱਬ ਨੇ। ਭੈਣ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭੈਣ, ਕੀ ਨਾਂ ਹੈ ਆਪਣਾ?
ਅਨੀਤਾ ਦੇਵੀ।
ਕਲੋਨੀ ਦੇ ਵਿੱਚ ਰਹਿ ਰਹੇ ਹੋ, ਜਦੋਂ ਹੜ੍ਹ ਆਇਆ ਕਿੱਦਾਂ ਦਾ ਮਾਹੌਲ ਸੀ?
ਹਾਂਜੀ। ਬਹੁਤ ਮਾੜਾ ਹਾਲ ਹੀ ਭਾਜੀ, ਸਾਰੇ ਪਾਣੀ ਪੂਣੀ ਵੱਜੇ, ਸਾਰੇ ਕੁਛ ਬੈੱਡ ਵੀ ਖਰਾਬ ਹੋ ਗਏ, ਸਾਡੇ ਬਾਹਰ ਕੱਪੜੇ ਵਾਲੀ ਮਸ਼ੀਨ ਹੈ, ਸਾਰਾ ਪਾਣੀ ਚੜ ਗਿਆ, ਸਭ ਕੁਛ ਸਾਡੇ ਖਰਾਬ ਹੋ ਗਿਆ, ਕੁਛ ਨਹੀਂ ਰਿਹਾ।
ਬੱਚੇ ਕਿੰਨੇ ਜੀ?
ਦੋ ਬੱਚੇ, ਇੱਕ ਬੇਟੀ ਔਰ ਇੱਕ ਬੇਟਾ ਹੈ।
ਜਦੋਂ ਹੜ੍ਹ ਆਇਆ ਬੱਚਿਆਂ ਨੂੰ ਕਿਵੇਂ
ਬੜੀ ਮੁਸ਼ਕਲ ਨਾਲ ਬਚਾ ਕੇ ਅਸੀਂ ਆਪਣੀ ਆਪਣੀ ਜਠਾਣੀ ਦੇ ਘਰ ਲਈ ਤਾਂ ਬੜੀ ਮੁਸ਼ਕਲ ਨਾਲ ਨਿਕਲੇ ਅਸੀਂ ਇੱਥੋਂ। ਹਾਂਜੀ। ਸਾਨੂੰ 5-5, 6-6 ਫੁੱਟ ਪਾਣੀ ਚੜ ਗਿਆ ਸੀ।
ਕਿੰਨਾ ਕਿੰਨਾ ਪਾਣੀ ਲੱਗਦਾ?
ਹਾਂਜੀ ਹਾਂਜੀ, ਚੜ ਗਿਆ ਸੀ ਪਾਣੀ, ਬਹੁਤ ਪਾਣੀ ਸੀ ਇੱਧਰ ਚੜ੍ਹਿਆ ਦਾ।
ਇੰਨੀ ਉੱਚੇ ਹੋਣ ਦੇ ਜਾਂ ਬਾਵਜੂਦ ਕਿੰਨਾ ਕੁ ਨੁਕਸਾਨ ਲੱਗਦਾ ਜੀ?
ਨੁਕਸਾਨ ਸਰ, ਬਿਸਤਰੇ ਵੀ ਖਰਾਬ ਹੋ ਗਏ, ਬੈੱਡ ਵੀ ਖਰਾਬ ਹੋ ਗਏ, ਜਿੰਨਾ ਵੀ ਫਰਨੀਚਰ ਹੈ ਸਭ ਕੁਝ ਖਰਾਬ ਹੋ ਗਿਆ। ਪਿੱਛੇ ਇੱਕ ਨਾ ਮਸ਼ੀਨ ਸੀ, ਉਹ ਵੀ ਸਾਰੀ ਖਰਾਬ ਹੋ ਗਈ। ਹਾਂਜੀ, ਸਭ ਕੁਝ ਖਰਾਬ ਹੋ ਗਿਆ। ਹੁਣ ਮੈਂ ਆਪਣੀ ਜਠਾਣੀ ਦੇ ਘਰ ਹੀ ਰਹਿੰਦੀ ਹਾਂ, ਦਿਨੇ ਆਉਂਦੀ ਹਾਂ ਤੇ ਰਾਤ ਨੂੰ ਜਠਾਣੀ ਘਰ ਸੌਣ ਚੱਲ ਜੰਨੀ ਆ ਵੀ ਕਿਤੇ ਸੱਤ ਦਾ ਕੋਈ ਭਰੋਸਾ ਨਹੀਂ।
ਡਰ ਲੱਗਦਾ?
ਹਾਂਜੀ, ਡਰ ਲੱਗਦਾ।
ਲੱਗਦਾ ਵੀ ਦੁਬਾਰਾ ਸਰਵਾਈਵ ਕਰੋਗੇ?
ਹਾਂ।
ਔਖਾ ਹੈ।
ਹਾਂਜੀ, ਔਖਾ ਭਾਜੀ, ਔਖਾ, ਬਹੁਤ ਔਖਾ ਆ। ਤਾਂ ਇਹੀ ਤੁਹਾਡੇ ਅੱਗੇ ਅਰਦਾਸ ਕਰਨਾ ਹੈ, ਕਿਰਪਾ ਇਹੀ ਕਰਨਾ ਹੈ ਕਿ ਸਾਡੀ ਵੀ ਮਦਦ ਕੀਤੀ ਜਾਏ, ਸੁਣੀ ਜਾਏ ਸਾਡੀ। ਸਾਡਾ ਤੇ ਸਰਪੰਚ ਸਾਡੇ ਨਾਲ ਨਹੀਂ ਹੈਗਾ।
ਲਗਾਤਾਰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਹਾਲਾਤ ਜਿਹੜੇ ਬੋਲ ਕੇ ਦੱਸਣੇ ਵੀ ਸ਼ਾਇਦ ਔਖੇ ਹੋਏ ਪਏ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਇੰਨੀ ਖੇਚਲ ਕਰਨ ਦਾ ਕਾਰਨ ਸਿਰਫ ਇਹੀ ਹੈ ਵੀ ਇਹਨਾਂ ਲੋਕਾਂ ਦੇ ਹਾਲਾਤ ਥੋੜੇ ਸੁਧਰ ਜਾਣ, ਲੋਕ ਸਰਵਾਈਵ ਕਰ ਸਕਣ। ਸਾਡੇ ਨਾਲ ਭਾਈ ਸਾਹਿਬ ਵੀ ਮੌਜੂਦ ਨੇ, ਭਾਈ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਗੱਲ ਨਹੀਂ। ਕੀ ਹੈ, ਤੁਹਾਡਾ ਘਰ ਹੈ?
ਹਾਂਜੀ, ਮੇਰਾ ਘਰ ਹੈ ਜੀ।
ਮਤਲਬ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵੀਰ ਜੀ, ਬਿਸਤਰੇ ਬੁਸਤਰੇ ਖਰਾਬ ਹੋ ਗਏ, ਦਾਣਾ ਫੱਕਾ ਰੁੜ ਗਿਆ, ਇੱਟਾਂ ਤੇ ਬਚ ਹੀ ਗਈਆਂ, ਤਾਂ ਤੁਸੀਂ ਦੇਖ ਹੀ ਰਹੇ ਹੋ ਜੋ ਹੈ ਮਾੜਾ ਮੋਟਾ ਸਮਾਨ, ਠੀਕ ਹੈ, ਘਰ ਦਾ ਸਮਾਨ ਬਾਕੀ ਸਾਰਾ ਬੇਕਾਰ ਹੋ ਚ। ਹਾਂ, ਬਸ ਇੱਟਾਂ ਹੀ ਬਚੀਆਂ, ਤੁਹਾਨੂੰ ਪਤਾ ਹੀ ਆ ਜਿਹੜੀ ਬਾਲਿਆਂ ਵਾਲੀ ਛੱਤ ਆ, ਉਹ ਤੁਹਾਨੂੰ ਪਤਾ ਕਿਸ ਤਰ੍ਹਾਂ ਸਾਂਭੀ ਜਾਂਦੀ ਹੈ, ਠੀਕ ਨਹੀਂ? ਹਾਂਜੀ।
ਤੁਸੀਂ ਘਰੇ ਹੀ ਜਿੱਦਣ ਇਹ ਹਾਲਾਤ?
ਹਾਂਜੀ, ਮੈਂ ਉਸ ਦਿਨ ਹੈ ਘਰ ਹੀ, ਲੇਕਿਨ ਥੋੜਾ ਬਾਹਰ ਹੀ, ਪਰ ਆ ਗਿਆ ਸੀ ਮੈਂ ਟਾਈਮ ਤੇ ਘਰ। ਹਾਂਜੀ, ਕਿਤੇ ਗਿਆ ਸੀ, ਮਾਤਾ ਜੀ ਬਿਮਾਰ ਸੀ ਤੇ ਅੰਮ੍ਰਿਤਸਰ ਹੀ ਦਾਖਲ ਕਰਾਈ ਦੀ ਮਾਤਾ ਜੀ।
ਬੱਚਿਆਂ ਨੂੰ ਦੇਖ ਕੇ ਕਿਸ ਤਰ੍ਹਾਂ ਦਾ ਫੀਲ?
ਹਾਂ, ਇੱਦਾਂ ਹੀ ਫਿਰ ਮਾੜਾ ਮੋਟਾ ਤੁਹਾਨੂੰ ਪਤਾ ਹੀ ਹੈ। ਫਿਰ ਆਣ ਕੇ ਬੱਚਿਆਂ ਨੂੰ ਲਿੱਤਾ ਪਰਲੇ ਘਰ ਜਾ ਕੇ, ਉੱਧਰ ਥੋੜਾ ਥਾਂ ਉੱਚਾ ਸੀ, ਉੱਥੇ ਜਾ ਕੇ ਇਹਨਾਂ ਦਾ ਬਚਾਅ ਬਚੂ ਕੀਤਾ ਬਸ।
ਕੀ ਕਹਿਣਾ ਚਾਹੋਗੇ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਭਰਾ ਸਾਡਾ ਮਾੜਾ ਮੋਟਾ ਜਿਹੜਾ ਘਰ ਬਣ ਜੇ, ਸਰਕਾਰ ਜੇ ਬਣਾ ਕੇ ਦੇ ਸਕਦੀ ਹੈ, ਕੋਈ ਵੀ ਬਣਾ ਕੇ ਦੇ ਸਕਦਾ, ਸਾਡੀ ਮਦਦ ਕੀਤੀ ਜਾਏ ਬਸ।
ਉਹਦੇ ਤੇ ਹੁਣ
ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਆਪਾਂ ਮਜ਼ਦੂਰੀ ਕਰਨੇ ਆ। ਕਿਸੇ ਨੂੰ ਵੀ ਪੁੱਛ ਸਕਦੇ ਹੋ ਪਿੰਡ 'ਚ ਆਣ ਕੇ ਵੀ ਕਿਹੜਾ ਕਾਰੋਬਾਰ ਆ, ਦਿਹਾੜੀ ਲਾਉਂਦੇ ਆ। ਹੁਣ 3-4 ਮਹੀਨੇ ਹੋ ਗਏ ਆਪਾਂ ਘਰ ਹੀ ਆ।
ਸੱਟ ਲੱਗ ਗਈ, ਕਿੰਨਾ ਚਿਰ ਇਹ ਘਰ ਰਹੇ ਆ।
ਹਾਂਜੀ।
ਸਾਡੀ ਤੇ ਇਹੀ ਬੇਨਤੀ ਕਿ ਸਾਡੇ ਦੋ ਕਮਰੇ ਲੈਂਟਰ ਤੇ ਖੜੇ ਕੀਤੇ ਜਾਣ। ਸਾਡੇ ਸਰਕਾਰ ਅੱਗੇ ਇਹੀ ਬੇਨਤੀ। ਇਹਨਾਂ ਦੇ ਸੱਟ ਲੱਗੀ ਦੀ, ਜਿਨ੍ਹਾਂ ਨੇ ਕਮਾਣਾ ਉਹੀ ਘਰ ਬੈਠੇ ਤੇ ਅਸੀਂ ਕੀ ਖਾਣਾ ਫਿਰ? ਹਾਂਜੀ।
ਹਾਲਾਤ ਜਿਹੜੇ ਆ ਉਹ ਬੋਲਣੇ ਸ਼ਾਇਦ ਔਖੇ ਹੋ ਰਹੇ ਨੇ। ਘਰਾਂ ਦੇ ਹਾਲਾਤ ਇੰਨੇ ਜ਼ਿਆਦਾ ਖਰਾਬ ਹੋਏ ਨੇ ਕਿ ਬੋਲ ਕੇ ਦੱਸਣਾ ਵੀ ਸ਼ਾਇਦ ਔਖਾ ਹੈ, ਪਰ ਤਸਵੀਰਾਂ ਕਿਤੇ ਨਾ ਕਿਤੇ ਬਿਆਨ ਕਰਦੀਆਂ ਨੇ ਆਪਣੇ ਹਾਲਾਤਾਂ ਨੂੰ। ਹਾਲਾਤ ਤੁਹਾਨੂੰ ਦਿਖਾ ਦਿੱਤੇ ਨੇ। ਵੀਰ ਹੋਣਾ ਦਾ ਨੰਬਰ ਲੈ ਲੈਂਦੇ ਆ, ਗੱਲਬਾਤ ਕਰਦੇ ਆ। ਵੀਰ ਜੀ, ਆਪਣਾ ਕੋਈ ਫੋਨ ਨੰਬਰ ਬੋਲ ਦਿਓ।
62807 96451।
ਫੇਰ ਬੋਲ ਦਿਓ।
62807 96451।
ਫੇਰ ਬੋਲ ਦਿਓ।
62807 96451। ਜਸਵਿੰਦਰ ਪਾਲ।
ਇਹ ਜਸਵਿੰਦਰ ਪਾਲ ਜੀ ਦਾ ਘਰ ਆ ਤੇ ਹੜ੍ਹ ਨੇ ਜਿਹੜਾ ਆ ਉਹ ਕਾਫੀ ਜ਼ਿਆਦਾ ਨੁਕਸਾਨ ਕਰ ਦਿੱਤਾ ਆ। ਤਸਵੀਰਾਂ ਤੁਹਾਨੂੰ ਦਿਖਾਤੀਆਂ ਨੇ। ਪਰਿਵਾਰ ਗੱਲ ਕਰ ਰਿਹਾ ਆ, ਪਰ ਗੱਲ ਕਰਨੀ ਵੀ ਸ਼ਾਇਦ ਔਖੀ ਹੋ ਰਹੀ ਉਹਨਾਂ ਵੱਲੋਂ ਵੀ। ਗਲੀ ਮਹੱਲਾ ਵੀ ਆ ਕੇ ਜਿਹੜਾ ਆ ਉਹ ਘਰਾਂ ਨੂੰ ਦੇਖਦਾ ਪਿਆ ਆ। ਹਾਲਾਤ ਇੰਨੇ ਜ਼ਿਆਦਾ ਮੰਦੇ ਹੋਏ ਨੇ। ਤੁਹਾਡੇ ਦੂਜੇ ਪਰਿਵਾਰ ਵਾਲੇ ਆਏ ਇੱਥੇ ਕੋਈ?
ਇੱਥੇ ਇਹਨਾਂ ਦੇ ਜਠਾਣੀ ਜੀ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਤੁਹਾਡੇ ਘਰ ਰਹਿ ਰਹੇ ਨੇ?
ਹਾਂਜੀ, ਸਾਡੇ ਘਰ ਰਹਿ ਰਿਹਾ ਜੀ। ਅਸੀਂ ਤਾਂ ਜਦੋਂ ਪਾਣੀ ਆਇਆ, ਅਸੀਂ ਬੜੀ ਮੁਸ਼ਕਲ ਨਾਲ ਬੱਚੇ ਚੁੱਕ ਕੇ ਲਿੱਤੇ। 8 ਮਹੀਨੇ ਦੀ ਕੁੜੀ ਹੈ ਤੇ 10 ਸਾਲ ਦਾ ਬੇਟਾ। ਅਸੀਂ ਦਵਾ ਦਵ ਉਹਲੇ ਬੱਚਿਆਂ ਨੂੰ ਚੁੱਕ ਕੇ ਉੱਧਰ ਲਿੱਤਾ। ਹੋਰ ਕੋਈ ਰਾਸ਼ਨ ਪਾਣੀ ਕੁਛ ਨਹੀਂ ਲਈ ਸਕੇ ਉਹਲੇ ਮੌਕੇ ਤੇ, ਕਿਉਂਕਿ ਅਸੀਂ ਇਹਨਾਂ ਬੱਚਿਆਂ ਨੂੰ ਹੀ ਲਿੱਤਾ ਆ ਵੀ ਸਾਡੇ ਬੱਚੇ ਬਚ ਜਾਣ। ਕੋਈ ਗੱਲ ਨਹੀਂ, ਰਾਸ਼ਨ ਦੀ ਕੋਈ ਗੱਲ ਨਹੀਂ, ਆਪੇ ਖਾਵਾਂਗੇ ਅਸੀਂ, ਜਿੱਥੇ ਅਸੀਂ ਖਾਵਾਂਗੇ ਇਹ ਵੀ ਖਾਣਗੇ। ਪਰ ਉਦੋਂ ਤੇ ਸਾਡੇ ਘਰ ਹੀ ਰਹਿਣ ਦੇ ਆ ਤੇ ਦਿਨੇ ਆਉਂਦੇ ਆ, ਰਾਤ ਨੂੰ ਅਸੀਂ ਆਪਣੇ ਘਰ ਲੈ ਜਾਂਦੇ ਆ ਫਿਰ ਇਹਨਾਂ ਨੂੰ।
ਅਸੀਂ ਕਈ ਵਾਰੀ ਵੇਖਦੇ ਆ ਨਾ, ਲੋਕੀ ਕਹਿੰਦੇ ਸਰੀਕਾ।
ਨਹੀਂ ਨਹੀਂ, ਉਹ ਗੱਲ ਨਹੀਂ ਸਾਡੇ 'ਚ, ਅਸੀਂ ਸ਼ਰੀਕੇ ਵਾਲੀ ਨਹੀਂ ਨਹੀਂ, ਅਸੀਂ ਸ਼ਰੀਕੇ ਵਾਲੀ ਗੱਲ ਨਹੀਂ।
ਮੁਸੀਬਤ ਪੈਂਦੀ।
ਅਸੀਂ ਆਪਣੇ ਬੱਚਿਆਂ ਵਾਂਗ, ਇਹਨੂੰ ਬੇਸ਼ੱਕ ਛੋਟਾ ਦੇਰ ਹੈ, ਇਹਨੂੰ ਅਸੀਂ ਆਪਣੇ ਪੁੱਤਰਾਂ ਵਾਂਗ ਹੀ ਰੱਖੇ ਦਾ। ਪਰ ਕਿਉਂਕਿ ਹੁਣ ਇਹ ਗਰੀਬੀ ਹਾਲਾਤ ਵਿੱਚ ਸਾਰਿਆਂ ਦੇ ਮੁਸੀਬਤ ਬਣੀ ਦੀਆਂ ਨੇ। ਜੇ ਸਾਡੇ ਘਰ ਪੱਕਿਆ ਤੇ ਸਾਡੇ ਘਰਾਂ 'ਚ ਪਾਣੀ ਫਿਰ ਗਿਆ ਦਾ ਨੁਕਸਾਨ ਤੇ ਉੱਧਰ ਵੀ ਹੋ ਗਿਆ ਦਾ। ਪਰ ਚਲੋ ਅਸੀਂ ਫਿਰ ਵੀ ਇਹਨਾਂ ਨੂੰ ਉੱਥੇ ਵੀ ਰੱਖਣੇ ਪਏ ਆ ਵੀ ਚਲੋ ਵੀ ਜਿੰਨਾ ਚਿਰ ਇਹ ਨਹੀਂ ਸੁਧਰਦਾ ਘਰ, ਓਨਾ ਚਿਰ ਵੀ ਤੁਸੀਂ ਠੀਕ ਆ।
ਕਹਿਣ ਤੋਂ ਭਾਵ ਇਹ ਆ ਵੀ ਭਾਵੇਂ ਲੋਕ ਸ਼ਰੀਕ ਕਹਿੰਦੇ, ਪਰ ਆਪਣੇ ਆਪਣੇ ਹੁੰਦੇ।
ਨਾ, ਆਪਣੇ ਆਪਣੇ ਹੀ ਹੁੰਦੇ ਆ ਜੀ। ਔਖੇ ਟਾਈਮ ਤੇ ਆਪਣੇ ਹੀ ਬਣਦੇ ਆ, ਕੋਈ ਬਾਹਰ ਦਾ ਨਹੀਂ ਬਣਦਾ ਹੈਗਾ, ਠੀਕ ਹੈ ਨਾ? ਤੇ ਇਹੋ ਹੀ ਵੀ ਗਰੀਬ ਦੀ ਮਦਦ ਕੀਤੀ ਜਾਏ। ਦਿਹਾੜੀ ਧੱਪੇ ਵਾਲਾ, ਬਾਂਹ ਟੁੱਟ ਗਈ ਦੀ ਆ, ਕੰਮ ਤੇ ਇਹਦੇ ਕੋਲ ਇੰਨਾ ਹੁੰਦਾ ਨਹੀਂ ਹੈਗਾ। ਤੇ ਬਸ ਇਹੋ ਹੀ ਗੱਲ ਹੈ।
ਹਾਲਾਤ ਜਿਹੜੇ ਆ, ਆਪਣੇ ਫੋਨ ਦੇ ਉੱਤੇ ਵੀਡੀਓ
ਇਹ ਦਿਖਾ ਦੂੰ, ਇਹ ਵੀਡੀਓ ਬਣਾਈ ਦੀ ਜਦੋਂ ਅਸੀਂ ਗਏ ਇੱਧਰ ਨੂੰ। ਹਾਂ, ਇਹ ਉਦੋਂ ਬੱਚੇ ਲੈ ਕੇ ਅਸੀਂ ਜਾਣ ਡੇ, ਪਾਣੀ ਲੈ ਕੇ ਤੇ ਬੱਚੇ ਦੇ ਕੱਪੜੇ ਲਿੱਤੇ ਸੀ ਬਸ।
ਪਰਿਵਾਰ ਕਿਸ ਤਰ੍ਹਾਂ ਲੱਗਦਾ ਵੀ ਹੁਣ ਜਿਸ ਤਰ੍ਹਾਂ ਪਰਿਵਾਰ ਤੁਹਾਡੇ ਕੋਲ ਰਹਿ ਰਿਹਾ ਆ?
ਇਸ ਟਾਈਮ ਤੇ ਤਾਂ ਸਾਡੇ ਕੋਲ ਹੀ ਹੈ, ਪਰ ਹੁਣ ਆਪਣੇ 'ਚ ਵੀ ਇੰਨੀ ਪਹੁੰਚ ਨਹੀਂ ਹੁੰਦੀ ਵੀ ਜਿਹੜਾ ਅਸੀਂ ਇਹਨਾਂ ਨੂੰ ਬਣਾ ਕੇ ਦਈਏ। ਇਹ ਤੇ ਹੁਣ ਚਲੋ ਵੀ ਥੋੜੀ ਬਹੁਤੀ ਸਰਕਾਰ ਮਦਦ ਕਰੇ ਤੇ ਥੋੜਾ ਬਹੁਤਾ ਆਪੇ ਕਰੀਏ ਤੇ ਚਲੋ ਵੀ ਰਲ ਮਿਲ ਕੇ ਤੇ ਦੋ ਕਮਰੇ ਖੜੇ ਹੋ ਜਾਣ, ਬਸ ਇਹ ਗੱਲ ਹੈ।
ਬਹੁਤ ਵਧੀਆ ਜੀ, ਬੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਬਹੁਤ ਵਾਰ ਇਹੋ ਜਿਹੀਆਂ ਗੱਲਾਂ ਕੰਨਾਂ ਦੇ ਵਿੱਚ ਪੈਂਦੀਆਂ ਨੇ ਵੀ ਭਰਾ ਭਰਾ ਸ਼ਰੀਕ ਬਣ ਜਾਂਦੇ ਆ, ਪਰ ਇੱਕ ਗੱਲ ਇੱਥੇ ਇਹਨਾਂ ਦੇ ਪਰਿਵਾਰ ਨੂੰ ਵੇਖ ਕੇ ਸਾਬਤ ਜ਼ਰੂਰ ਹੋ ਗਈ ਹੈ ਵੀ ਬੇਸ਼ੱਕ ਸ਼ਰੀਕ ਬਣ ਜਾਂਦੇ ਨੇ, ਪਰ ਔਖੀ ਘੜੀ ਤੇ ਭਰਾ ਹੀ ਭਰਾ ਦਾ ਜਿਹੜਾ ਨੇ ਹੱਥ ਫੜਦਾ ਆ, ਕਿਉਂਕਿ ਔਖੀ ਘੜੀ ਦੇ ਵਿੱਚ ਜਿਹੜਾ ਆ ਉਹ ਪਰਿਵਾਰ ਨੂੰ ਹੀ ਪਰਿਵਾਰ ਦਾ ਦੁੱਖ ਆਉਂਦਾ ਹੈ ਤੇ ਪਰਿਵਾਰ ਹੀ ਅੱਗੇ ਵੱਧ ਕੇ ਜਿਹੜਾ ਆ ਪਰਿਵਾਰਾਂ ਦੀ ਮਦਦ ਕਰਦਾ ਆ। ਸ਼ਰੀਕ ਜ਼ਰੂਰ ਬਣੋ, ਪਰ ਜਦੋਂ ਪੀੜ ਪੈਂਦੀ ਹੈ, ਕੋਈ ਦਰਦ ਉੱਠਦਾ ਆ, ਤੇ ਉਹਨੂੰ ਵੰਡਾ ਜ਼ਰੂਰ ਲਵੋ ਭਰਾ ਬਣ ਕੇ। ਉਦੋਂ ਸ਼ਰੀਕ ਬਣ ਕੇ ਨਹੀਂ, ਭਰਾ ਬਣ ਕੇ ਜਿਹੜਾ ਆ ਜਿਹੜੇ ਦਰਦ ਨੇ ਵੰਡਾਉਣੇ ਚਾਹੀਦੇ ਨੇ। ਇਹ ਇਹਨਾਂ ਦੇ ਪਰਿਵਾਰ ਤੋਂ ਦੇਖ ਕੇ ਬੜਾ ਵਧੀਆ ਲੱਗਾ। ਇਹ ਇੱਕ ਚੰਗਾ ਗੁੱਡ ਮੈਸੇਜ ਵੀ ਹੈ ਵੀ ਔਖੀ ਘੜੀ ਦੇ ਵਿੱਚ ਭਰਾ ਨੇ ਜਿਹੜੀ ਇਹ ਭਰਾ ਦੀ ਬਾਂਹ ਫੜੀ ਤੇ ਭਰਾ ਨੂੰ ਹਾਲੇ ਤੱਕ ਵੀ ਜਿਹੜਾ ਆਪਣੇ ਘਰ ਦੇ ਵਿੱਚ ਆਸਰਾ ਦਿੱਤਾ ਹੋਇਆ ਆ, ਤਾਂ ਕਿ ਭਰਾ ਜਿਹੜਾ ਸਰਵਾਈਵ ਕਰ ਸਕੇ। ਦੋਨਾਂ ਪਰਿਵਾਰਾਂ ਨੇ ਬੇਨਤੀ ਕੀਤੀ ਹੈ ਵੀ ਰਲ ਮਿਲ ਕੇ ਕੁਝ ਸਰਕਾਰ ਕਰ ਦੇ, ਕੁਝ ਕੋਈ ਸੰਸਥਾ ਕਰ ਦੇਵੇ ਤੇ ਇਹਨਾਂ ਦੇ ਘਰ ਦੇ ਜਿਹੜੇ ਹਾਲਾਤ ਉਹ ਸੁਧਰ ਸਕਣ ਤੇ ਆਪਣੇ ਘਰ ਦੇ ਵਿੱਚ ਆ ਕੇ ਵਧੀਆ ਤਰੀਕੇ ਨਾਲ ਰਹਿ ਸਕਣ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਹੀਏ। ਧੰਨਵਾਦ।